ਕਿਲਾ ਆਨੰਦਗੜ੍ਹ ਤੋਂ ਮਹਾਂਪੁਰਖ ਸੰਤ ਬਾਬਾ ਸਤਨਾਮ ਸਿੰਘ ਜੀ ਸਵੇਰੇ ਮੋਰਚੇ ਸੰਭਾਲਣਗੇ। ਕਿਲਾ ਆਨੰਦਗੜ੍ਹ ਤੋਂ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਸਵੇਰੇ ਇੱਥੇ ਮੋਰਚੇ ਸੰਭਾਲਣਗੇ। ਇਸ ਬੰਨ੍ਹ ਦੀ ਮਜ਼ਬੂਤੀ ਦੇ ਲਈ ਮਹਾਂਪੁਰਖ ਆਪਣੀਆਂ ਮਸ਼ੀਨਾਂ ਤੇ ਸੰਗਤ ਨੂੰ ਲੈ ਕੇ ਪਹੁੰਚਣਗੇ। ਸੰਤ ਮਹਾਂਪੁਰਖਾਂ ਨੇ ਪਹਿਲੇ ਦਿਨ ਤੋਂ ਵੱਡੀਆਂ ਸੇਵਾ ਨਿਭਾਈਆਂ।
ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਸੰਤ ਬਾਬਾ ਸੇਵਾ ਸਿੰਘ।
ਬਾਬਾ ਸੇਵਾ ਸਿੰਘ ਜੀ ਦੀ ਰਹਿਨੁਮਾਈ ਦੇ ਥੱਲੇ ਕਿਲਾ ਆਨੰਦਗੜ੍ਹ ਤੋਂ ਇੱਥੇ ਸੇਵਾ ਚੱਲੇਗੀ ਵੱਡੇ ਜੰਗੀ ਪੱਧਰ ਤੇ।
ਕੋਈ ਆਪੋ ਆਪਣੇ ਨਾਲ ਕੀ ਨਾ ਮਰਜ਼ੀ ਕਰ ਰਿਹਾ ਸੀ।
ਪ੍ਰਾਈਵੇਟ ਬੰਦੇ ਸਾਰੇ ਪਿੱਛੇ ਹਟਾਏ ਸੀ, ਆਪਣੀ ਫੋਰਸ ਲਾਈ ਹੋਈ।
ਉਹੀ ਲੱਗੀ ਹੋਈ ਸੀ।
ਸਾਨੂੰ ਕਹਿੰਦੇ ਤੁਸੀਂ ਹਟ ਜਾਓ ਪਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਵੀ ਬੁਰਜ ਟਹਿਲਤਾਸ ਪਿੰਡ ਦੇ ਵਿੱਚ ਜੋ ਬੰਨਾਂ ਦੀ ਪੋਜੀਸ਼ਨ ਬਹੁਤ ਮਾੜੀ ਚੱਲਦੀ ਆ। ਇੱਕ ਹਫ਼ਤੇ ਤੋਂ ਸਾਰੇ ਇਹ ਇਲਾਕੇ ਦੀਆਂ ਸੰਗਤਾਂ ਜੱਦੋ ਜਹਿਦ ਨਾਲ ਉਹਨੂੰ ਬੰਨ੍ਹ ਰਹੀਆਂ ਆ, ਪਰ ਸਾਨੂੰ ਉਹਦਾ ਅੱਜ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ। ਪਤਾ ਨਹੀਂ ਉਹ 'ਚ ਸਾਡੇ 'ਚ ਕਮੀ ਆ ਜਾਂ ਸਾਡੇ ਕੰਮ ਕਰਨ ਦੇ ਤਰੀਕੇ ਨਹੀਂ ਚੰਗੇ। ਤੇ ਇਸ ਕਰਕੇ ਸਾਰੀ ਸੰਗਤ ਨੇ ਫੈਸਲਾ ਲਿਆ, ਬਾਬਾ ਆਨੰਦਗੜ੍ਹ ਕਿਲਾ ਆਨੰਦਗੜ੍ਹ ਵਾਲੀ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਤੇ ਉਹ ਸਾਡੇ ਕਹਿਣ ਤੇ ਇੱਥੇ ਆਏ ਆ। ਤੇ ਅਸੀਂ ਚਾਹੁੰਦੇ ਸਾਰੀ ਸੰਗਤ ਵੀ ਇਹ ਆਪਣੀ ਇੱਥੇ ਕਮਾਂਡ ਸੰਭਾਲਣ ਤੇ ਸਾਡੇ ਕੰਮ ਨੂੰ ਲੀਹੇ ਪਾਉਣ, ਕਿਉਂਕਿ ਉਹ ਸਾਡੇ ਕੰਮ ਨੂੰ ਲੀਹ ਪਾਉਣ ਦੀ ਲੋੜ ਆ। ਤੇ ਇਹਨਾਂ ਕੋਲ ਮਸ਼ੀਨਰੀ ਵੀ ਬਹੁਤ ਆ। ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਜੋ ਬਾਬਾ ਜੀ ਹੁਕਮ ਕਰਦੇ ਰਹੂਗੇ, ਅਸੀਂ ਇਹਨਾਂ ਦੇ ਕੰਮ ਕਰਦੇ ਰਹਾਂਗੇ ਤੇ ਕੰਮ ਸਾਡਾ ਨਿਰਵਿਘਨ ਚੱਲੇ ਤੇ ਸਾਡਾ ਆ ਜਿਹੜਾ ਬੰਨ ਟੁੱਟਿਆ ਹੋਇਆ ਇਹ ਮਤਲਬ ਬੰਨ ਹੋ ਜੇ ਤੇ ਸਾਡੀ ਜਿਹੜਾ ਖਤਰਾ ਉਹ ਟਲ ਜਾਵੇ। ਇਹੀ ਗੱਲਾਂ ਕਹਿੰਦੇ ਮਾਫੀ ਮੰਗਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।